ਨਾ, ਰੌਲਾ ਤਾਂ ਇਹੀ ਹੈ ਨਾ, ਉਹਨੂੰ ਉਹਦੇ ਵਾਸਤੇ ਤਾਂ ਲੱਗੇ ਹੋਏ ਆ, ਚਾਹੇ ਉਹ ਪਿੰਡਾਂ ਦਾ ਪਾਣੀ ਪੈਂਦਾ ਜਾਂ ਸ਼ਹਿਰਾਂ ਦਾ ਪਾਣੀ ਪੈਂਦਾ ਜਾਂ ਡੈਰੀਆਂ ਦਾ ਗੋਹਾ ਸੁੱਟਦਾ, ਉਹਦੇ ਵਾਸਤੇ ਲੱਗੇ ਹੋਏ ਆ।
ਐਮਪੀ ਸਾਹਿਬਾਨ ਸੀਚੇਵਾਲ ਸਾਹਿਬ ਤੇ ਪੂਰਾ ਸ਼ਾਸਨ ਪ੍ਰਸ਼ਾਸਨ, ਐਮਐਲਏ ਸਾਹਿਬਾਨ, ਮੇਅਰ ਸਾਹਿਬਾਨ ਸਾਡੇ। ਤੇ it was just a review meeting ਜਿਹੜੀ ਪਿੱਛੇ ਅਸੀਂ ਦੌਰੇ ਕਰਦੇ ਆ ਰਹੇ ਹਾਂ। ਬਾਬਾ ਜੀ ਇੱਥੇ ਸਾਰਾ ਮੋਰਚਾ ਉਹਨਾਂ ਸੰਭਾਲਿਆ ਹੋਇਆ।
ਪਾਣੀ ਸਾਫ਼ ਉੱਥੋਂ ਅੰਮ੍ਰਿਤ ਵਰਗਾ ਹੋਊਗਾ, ਨਹਾਵਾਂਗੇ। ਉਹਦੇ ਵਿੱਚ ਕੀ ਹੈ? ਤੁਹਾਨੂੰ ਲੱਗਦੀ ਸਮੱਸਿਆ ਥੋੜੇ ਚਿਰ 'ਚ ਹੀ ਹੱਲ ਹੋਣ ਵਾਲੀ ਹੈ।
ਉਹ 'ਚ ਲਈ ਅਸੀਂ ਆਪਾਂ ਜੋ ਸਾਡਾ ਮਕਸਦ ਹੈ ਉਹਨੂੰ ਦਰਿਆ ਨੂੰ ਸਾਫ਼ ਕਰਨਾ, ਉਹ 'ਚ ਵੀ ਅਸੀਂ ਉਹਨਾਂ ਦਾ ਪੂਰਾ ਸਾਨੂੰ ਸਾਥ ਚਾਹੀਦਾ। ਬਾਬਾ ਜੀ ਵੱਲੋਂ ਵੀ ਬੇਨਤੀ ਕੀਤੀ ਗਈ, ਸਾਡੇ ਵੱਲੋਂ ਵੀ ਬੇਨਤੀ ਕੀਤੀ, ਜਿਹੜਾ ਹੈਗਾ ਪਾਣੀ ਜਿਹੜਾ ਹੈਗਾ ਉਹਨੂੰ ਟਰੀਟ ਕੀਤਾ ਜਾਣਾ ਚਾਹੀਦਾ ਸਭ ਤੋਂ ਪਹਿਲਾਂ। ਹਜੇ ਵੀ ਕਈ ਜਗ੍ਹਾ ਤੇ ਡਾਈਂਗ ਇੰਡਸਟਰੀ ਦਾ ਵੀ ਪਾਣੀ ਦਰਿਆ 'ਚ ਆ ਰਿਹਾ ਹੈਗਾ, ਡਾਇਰੈਕਟਲੀ ਆ ਰਿਹਾ, ਅਨਟਰੀਟਡ ਪਾਣੀ ਆ ਰਿਹਾ।
ਸਾਡੇ ਕੋਲ ਟਰੀਟਮੈਂਟ ਪਲਾਂਟ ਵੀ ਲੱਗਾ ਹੋਇਆ ਤੇ ਅਸੀਂ ਹੁਣ ਤੱਕ ਵੀ ਆਹ ਮਹਿਕਮਾ ਕਰੂਗਾ, ਉਹ ਮਹਿਕਮਾ ਕਰੂਗਾ, ਉਹ ਨਹੀਂ ਹੋਇਆ। ਕਿਤੇ ਨਹੀਂ ਪੈਣਾ ਚਾਹੀਦਾ। ਜੇ ਤੁਹਾਡੇ ਕੋਲ ਹੈਗਾ, ਤੁਸੀਂ ਇਦਾਂ ਹੀ ਲਿਜਾ ਕੇ ਕੈਮਰਾ ਉਹ ਕਰਕੇ ਤੇ ਪਾਓ, ਸਾਨੂੰ ਦਿਓ, ਅਸੀਂ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਕਹਿੰਦੇ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸ ਦਈਏ, ਅੱਜ ਬੁੱਢੇ ਦਰਿਆ ਨੂੰ ਲੈ ਕੇ ਇੱਕ ਮੀਟਿੰਗ ਦਾ ਜਿਹੜਾ ਆਯੋਜਨ ਕੀਤਾ ਗਿਆ, ਜਿਹਦੇ ਵਿੱਚ ਦੱਸ ਦਈਏ ਲੁਧਿਆਣਾ ਦੇ ਲੁਧਿਆਣਾ ਡੀਸੀ ਤਾਂ ਲੁਧਿਆਣਾ ਮੇਅਰ, ਉਸ ਤੋਂ ਬਾਅਦ ਦੱਸ ਦਈਏ ਕਿ ਲੋਕਲ ਬਾਡੀ ਮਿਨਿਸਟਰ ਜਿਹੜੇ ਨੇ ਉਹ ਵੀ ਇੱਥੇ ਮੌਕੇ ਤੇ ਪਹੁੰਚੇ ਨੇ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਅੱਜ ਮੀਟਿੰਗ ਦਾ ਜਿਹੜਾ ਮੋਟਿਵ ਕੀ ਸੀਗਾ ਸਰ? ਇੱਕ ਮਿੰਟ ਸਰ। ਸਰ, ਅੱਜ ਮੀਟਿੰਗ ਕੀਤੀ ਗਈ ਹੈ, ਕੀ ਮੋਟਿਵ ਸੀਗਾ?
ਅੱਜ ਦਾ ਜਿਹੜੀ ਮੀਟਿੰਗ ਕਾਲ ਕੀਤੀ ਸੀਗੀ, ਅਸੀਂ ਮੌਜੂਦ ਸੀਗੇ ਤੇ ਐਮਪੀ ਸਾਹਿਬਾਨ ਸੀਚੇਵਾਲ ਸਾਹਿਬ ਤੇ ਪੂਰਾ ਸ਼ਾਸਨ ਪ੍ਰਸ਼ਾਸਨ, ਐਮਐਲਏ ਸਾਹਿਬਾਨ, ਮੇਅਰ ਸਾਹਿਬਾਨ ਸਾਡੇ। ਤੇ it was just a review meeting ਜਿਹੜੀ ਪਿੱਛੇ ਅਸੀਂ ਦੌਰੇ ਕਰਦੇ ਆ ਰਹੇ ਹਾਂ। ਬਾਬਾ ਜੀ ਇੱਥੇ ਸਾਰਾ ਮੋਰਚਾ ਉਹਨਾਂ ਸੰਭਾਲਿਆ ਹੋਇਆ ਬੁੱਢਾ ਦਰਿਆ ਸਾਫ਼ ਸਫਾਈ ਕਰਨ ਦਾ, ਤੇ ਪੂਰੇ ਡਿਪਾਰਟਮੈਂਟ ਦੇ ਵੀ ਬੰਦੇ ਸੀਗੇ, ਪੋਲਿਊਸ਼ਨ ਬੋਰਡ ਦੇ ਵੀ ਸੀਗੇ, ਸੀਵਰੇਜ ਬੋਰਡ ਦੇ ਵੀ ਸੀਗੇ, ਤੇ ਅਸੀਂ ਕਿੱਥੇ ਖੜੇ ਆ, ਕੀ ਪ੍ਰੋਬਲਮ ਅਸੀਂ ਫੇਸ ਕਰ ਰਹੇ ਆ ਤੇ ਉਹਨਾਂ ਦਾ ਅੱਗੇ ਕਿੱਦਾਂ ਹੱਲ ਕਰਨਾ, ਉਹਨੂੰ ਆਪਾਂ ਇਹਨੂੰ ਹੋਰ ਕਿੱਦਾਂ ਇੰਪਰੂਵ ਕਰਨਾ, ਇਸ ਸੰਬੰਧ ਅਸੀਂ ਮੀਟਿੰਗ ਅੱਜ ਕਾਲ ਕੀਤੀ ਸੀ।
ਬਿਲਕੁਲ ਸਰ, ਪਹਿਲਾਂ ਵੀ ਮੀਟਿੰਗਾਂ ਕੀਤੀਆਂ ਗਈਆਂ ਨੇ ਤੇ ਹੁਣ ਇੱਕ ਵਾਰੀ ਫਿਰ ਮੀਟਿੰਗ ਕੀਤੀ ਗਈ, ਪਰ ਜਿਹੜੇ ਪਾਣੀ ਹੈ ਉਹ ਸਿੱਧਾ ਬੁੱਢੇ ਦਰਿਆ ਦੇ ਵਿੱਚ ਗਿਰਦਾ ਹੈ ਤੇ ਉਹਨੂੰ ਕਿਸ ਤਰੀਕੇ ਸਰ ਰੋਕਿਆ ਜਾਊਗਾ?
ਨਹੀਂ, ਸਹੀ ਗੱਲ ਹੈ ਕਿ ਹਜੇ ਵੀ ਬਾਬਾ ਜੀ ਵੱਲੋਂ ਵੀ ਬੇਨਤੀ ਕੀਤੀ ਗਈ, ਸਾਡੇ ਵੱਲੋਂ ਵੀ ਬੇਨਤੀ ਕੀਤੀ, ਜਿਹੜਾ ਹੈਗਾ ਪਾਣੀ ਜਿਹੜਾ ਹੈਗਾ ਉਹਨੂੰ ਟਰੀਟ ਕੀਤਾ ਜਾਣਾ ਚਾਹੀਦਾ ਸਭ ਤੋਂ ਪਹਿਲਾਂ। ਹਜੇ ਵੀ ਕਈ ਜਗ੍ਹਾ ਤੇ ਡਾਈਂਗ ਇੰਡਸਟਰੀ ਦਾ ਵੀ ਪਾਣੀ ਦਰਿਆ 'ਚ ਆ ਰਿਹਾ ਹੈਗਾ, ਡਾਇਰੈਕਟਲੀ ਆ ਰਿਹਾ, ਅਨਟਰੀਟਡ ਪਾਣੀ ਆ ਰਿਹਾ। ਕਈ ਜਗ੍ਹਾ ਤੇ ਡੇਅਰੀਜ਼ ਦਾ ਵੀ, ਪਸ਼ੂਆਂ ਦਾ ਵੀ ਜਿਹੜਾ ਹੈਗਾ ਪਾਣੀ ਉਹ ਸਾਰਾ ਉਹ ਵੀ ਡਾਇਰੈਕਟਲੀ ਅਸੀਂ ਆ ਰਿਹਾ ਹੈਗਾ। ਤੇ ਅਸੀਂ ਪਹਿਲਾਂ ਵੀ ਮੀਟਿੰਗ ਕੀਤੀਆਂ ਡੇਅਰੀ ਵਾਲਿਆਂ ਨੇ ਤੇ ਉਹਨਾਂ ਨੇ ਕਿਹਾ ਸੀਗਾ ਸਾਨੂੰ ਕੋਈ ਇਦਾਂ ਦੀ, ਅਸੀਂ ਤੁਹਾਡੇ ਨਾਲ ਪੂਰਾ ਕੋਆਪਰੇਟ ਕਰਾਂਗੇ ਤੇ ਅਸੀਂ ਕਾਰਪੋਰੇਸ਼ਨ ਵੱਲੋਂ ਇੱਕ ਟੈਂਡਰ ਵੀ ਲਗਾ ਰਹੇ ਹਾਂ ਜਿਹਨਾਂ ਕਿ ਗੋਹਾ ਉਹਨਾਂ ਨੂੰ ਲਿਫਟ ਕਰਕੇ ਅਸੀਂ ਟਰਾਂਸਪੋਰਟ ਕੀਤਾ ਜਾਵੇ। ਅਸੀਂ ਹਰ ਹੈਲਪ ਕਰਨ ਲਈ ਤਿਆਰ ਆ, ਚਾਹੇ ਉਹ ਫੈਕਟਰੀ ਵਾਲੇ ਹੋਣ ਚਾਹੇ ਡੇਅਰੀ ਵਾਲੇ ਹੋਣ, ਪਰ ਅਸੀਂ ਉਹਨਾਂ ਵੱਲੋਂ ਸਹਿਯੋਗ ਮੰਗਦੇ ਹਾਂ ਕਿ ਅਸੀਂ ਜਿਸ ਸੋਚ ਲਈ ਅਸੀਂ ਆਪਾਂ ਜਿਸ ਜੋ ਸਾਡਾ ਮਕਸਦ ਹੈ ਉਹਨੂੰ ਦਰਿਆ ਨੂੰ ਸਾਫ਼ ਕਰਨਾ, ਉਹ 'ਚ ਵੀ ਅਸੀਂ ਉਹਨਾਂ ਦਾ ਪੂਰਾ ਸਾਨੂੰ ਸਾਥ ਚਾਹੀਦਾ ਜੀ।
ਸਰ, ਇਹ ਜਿੱਦਾਂ ਸੀਟੀਪੀ ਪਲਾਂਟ ਬਣੇ ਹੋਏ ਨੇ, ਟਰੀਟਮੈਂਟ ਪਲਾਂਟ ਬਣੇ ਹੋਏ ਨੇ, ਪਰ ਫੈਕਟਰੀਆਂ ਦੇ ਕੁਝ ਕੈਮੀਕਲ ਪਾਣੀ ਇਦਾਂ ਦਾ ਵੀ ਹੈਗਾ ਜਿਹੜਾ ਸਾਫ਼ ਵੀ ਨਹੀਂ ਹੁੰਦਾ, ਜਿਹੜਾ ਫਿਰ ਵੀ ਗਿਰਦਾ, ਤੇ ਉਹਦੇ ਵਾਸਤੇ ਸਰ ਕੀ ਐਕਸ਼ਨ ਚੱਕਿਆ ਜਾਊ?
ਸਹੀ ਗੱਲ ਆ ਕਿ ਹਜੇ ਵੀ ਕੁਝ ਪਾਣੀ ਜਿਹੜਾ ਹੈਗਾ ਆ, ਜਿਹੜਾ ਸਾਡਾ ਐਸਟੀਪੀ ਜਿੱਥੇ ਅਸੀਂ ਖੜੇ ਹੈਗੇ, ਇਹ 'ਚ ਵੀ ਅਨਟਰੀਟਡ ਪਾਣੀ ਆ ਰਿਹਾ ਹੈਗਾ, ਫੈਕਟਰੀ ਦਾ ਵੀ ਪਾਣੀ ਆ ਰਿਹਾ ਹੈਗਾ। ਤੇ ਅਗਲੇ ਦੌਰੇ 'ਚ ਮੈਂ ਜਿਹੜੀ ਰੱਖਿਆ ਵਿਜ਼ਿਟ ਰੱਖਿਆ, ਜਿਹੜੇ ਸਾਡੇ ਸੀਟੀਪੀ ਪਲਾਂਟ ਹੈਗੇ ਆਪਾਂ ਉਹਨੂੰ ਵਿਜ਼ਿਟ ਕਰਾਂਗੇ ਆਪਾਂ, ਉਹਨਾਂ ਦੀ ਫੰਕਸ਼ਨਿੰਗ ਕਿੱਦਾਂ ਚੱਲ ਰਹੀ ਹੈ ਜਾਂ ਉਹਨੂੰ ਕੋਈ ਬਾਈਪਾਸ ਨਹੀਂ ਕਰ ਰਿਹਾ, ਉਹ ਤੇ ਵੀ ਅਸੀਂ ਆਪਾਂ ਧਿਆਨ ਕਰਕੇ ਅੱਗੇ ਜੋ ਉਹਦਾ ਹੋਊਗੀ ਉਹਦਾ ਹੱਲ ਉਹਦਾ ਆਪਾਂ ਕਰਾਂਗੇ ਜੀ।
ਬਿਲਕੁਲ, ਸੋ ਦੱਸ ਦਈਏ ਸਾਡੇ ਨਾਲ ਲੋਕਲ ਬਾਡੀ ਮਿਨਿਸਟਰ ਮੌਜੂਦ ਸੀਗੇ, ਸੋ ਉਹਨਾਂ ਨਾਲ ਗੱਲ ਕੀਤੀ। ਤਾਂ ਦੂਜੇ ਪਾਸੇ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਆ, ਦੇਖ ਸਕਦੇ ਹੋ ਕਿ ਸੰਤ ਬਲਵੀਰ ਸਿੰਘ ਸੀਚੇਵਾਲ ਜੀ ਦੀਆਂ, ਜਿੱਥੇ ਦੱਸ ਦਈਏ ਕਿ ਉਹਨਾਂ ਵੱਲੋਂ ਨਿਰੰਤਰ ਕੀਤੀ ਜਾ ਰਹੀ ਬੁੱਢੇ ਦਰਿਆ ਦੇ ਵਿੱਚ ਸੇਵਾ ਦੌਰਾਨ ਨਿਰੰਤਰ ਉਹਨਾਂ ਵੱਲੋਂ ਜਿਹੜੀ ਹੈ ਸੇਵਾ ਉਹ ਕੀਤੀ ਜਾ ਰਹੀ ਹੈ। ਪਰ ਅੱਜ ਵੀ ਜਿਹੜਾ ਇੱਕ ਮੀਟਿੰਗ ਕੀਤੀ ਗਈ ਹੈ, ਸੋ ਮੀਟਿੰਗ ਦੇ ਵਿੱਚ ਵੀ ਗੱਲਬਾਤ ਕਰ ਲੈਣੇ ਕਿ ਅੱਜ ਜਿਹੜੀ ਬਿਲਕੁਲ ਸਰ ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ ਤੇ ਮੀਟਿੰਗ ਦੌਰਾਨ ਕੀ ਮੋਟਿਵ ਕੀ ਸੀਗਾ ਸਰ?
ਮੋਟਿਵ ਅੱਜ ਇਹਨੂੰ ਬੁੱਢੇ ਦਰਿਆ ਦੇ ਉੱਤੇ ਜਿਹੜੇ ਰਹਿੰਦੇ ਕਾਰਜ ਆ, ਜਿਸ ਤਰ੍ਹਾਂ ਗੋਹੇ ਦਾ ਪ੍ਰਬੰਧ ਕਰਨਾ, ਫਿਰ ਕਿਉਂਕਿ ਉਹ ਦਰਿਆ ਵਿੱਚ ਡਿੱਗ ਰਿਹਾ। ਦੂਸਰਾ ਕੁਝ ਕਨੈਕਸ਼ਨ ਆ ਜਿਹੜੇ ਨੈਚੁਰਲ ਵੇ ਦੇ ਵਿੱਚ ਪਾਣੀ ਜਿਹ 'ਚ ਮੀਂਹ 'ਚ ਆਉਣਾ ਚਾਹੀਦਾ, ਉਹ ਗੰਦਾ ਪਾਣੀ ਆ ਰਿਹਾ।
ਜੀ।
ਸਾਡੇ ਕੋਲ ਟਰੀਟਮੈਂਟ ਪਲਾਂਟ ਵੀ ਲੱਗਾ ਹੋਇਆ, ਅਸੀਂ ਹੁਣ ਤੱਕ ਵਿਆਹ ਮਹਿਕਮਾ ਕਰੂਗਾ, ਉਹ ਮਹਿਕਮਾ ਕਰੂਗਾ, ਉਹ ਨਹੀਂ ਹੋਇਆ।
ਬਿਲਕੁਲ ਬਿਲਕੁਲ, ਪਰ ਸਰ ਦੇਖਿਆ ਜਾਂਦਾ ਕਿ ਲਗਾਤਾਰ ਤੁਸੀਂ ਨਿਰੰਤਰ ਸੇਵਾ ਜਿਹੜੀ ਨਿਭਾ ਰਹੇ ਹੋ, ਤਾਂ ਇੱਕ ਇਸ਼ਨਾਨ ਘਾਟ ਵੀ ਬਣਾਇਆ ਕਿ ਤੁਹਾਡੇ ਵੱਲੋਂ ਕਿਹਾ ਗਿਆ ਕਿ ਇੱਥੇ ਇਸ਼ਨਾਨ ਅਸੀਂ ਕਰਾਂਗੇ, ਤੇ ਫਿਰ ਵੀ ਕੁਝ ਜਿਹੜੇ ਪਾਣੀ ਨੇ ਉਹ ਸਿੱਧਾ ਹੀ ਮਤਲਬ ਜਿਹੜਾ ਬੁੱਢੇ ਦਰਿਆ ਦੇ ਵਿੱਚ ਸੁੱਟਿਆ ਜਾਂਦਾ, ਤੇ ਉਹਦੇ ਵਾਸਤੇ ਕੀ ਪਾਬੰਦ ਜਿਹੜਾ
ਉਹੀ ਆ ਨਾ ਰੌਲਾ ਤਾਂ ਇਹੀ ਆ ਨਾ, ਉਹਨੂੰ ਉਹਦੇ ਵਾਸਤੇ ਲੱਗੇ ਹੋਏ ਆ, ਚਾਹੇ ਉਹ ਪਿੰਡਾਂ ਦਾ ਪਾਣੀ ਪੈਂਦਾ ਜਾਂ ਸ਼ਹਿਰਾਂ ਦਾ ਪਾਣੀ ਪੈਂਦਾ ਜਾਂ ਡਾਇਰੀਆਂ ਦਾ ਗੋਹਾ ਸੁੱਟਦਾ, ਉਹਦੇ ਵਾਸਤੇ ਲੱਗੇ ਹੋਏ ਵੀ ਕੁਛ ਜਿਹੜਾ ਹੈਗਾ ਜਿਹੜੇ ਇਹੋ ਜਿਹੇ ਜਿੱਥੇ ਨਹੀਂ ਰੁਕ ਰਹੇ ਉਹਨਾਂ ਦੇ ਉੱਤੇ ਗਾਂਹ ਅਗਲਾ ਐਕਸ਼ਨ ਕੀ ਹੈ ਉਹ
ਤੇ ਮਤਲਬ ਇਹਦੇ ਤੇ ਐਕਸ਼ਨ ਕੀਤਾ ਜਾਊਗਾ ਬਕਾਇਦਾ?
ਹਾਂ, ਉਹ ਮੰਤਰੀ ਸਾਹਿਬ ਜ਼ਿਆਦਾ ਇਹਦੇ ਬਾਰੇ ਦੱਸਣਗੇ, ਉਹ ਤਾਂ ਹੋਊਗਾ ਹੀ ਕੋਈ ਵੀ ਜਿਹੜੀ ਹੈਗੀ ਹੈ।
ਪਰ ਤੁਸੀਂ ਤਾਂ ਲਗਾਤਾਰ ਸੇਵਾ ਦੇ ਵਿੱਚ ਜਿਹੜਾ ਲੱਗੇ।
ਹਾਂ ਨਹੀਂ, ਅਸੀਂ ਤਾਂ ਜਿਹੜੀ ਜੋ ਸਾਨੂੰ ਹੁਣ ਤੱਕ ਫੀਲ ਹੋਇਆ ਉਹ ਅਸੀਂ ਸਾਰਾ ਕੁਝ ਮੀਟਿੰਗ ਦੇ ਵਿੱਚ ਰੱਖਿਆ।
ਪਰ ਸਰ ਇੱਕ ਸਵਾਲ ਹੈ, ਜਿੱਦਾਂ ਰੋਡ ਦੀ ਗੱਲ ਕਰੀਏ ਤਾਜਪੁਰ ਰੋਡ ਤੇ ਤਾਂ ਕਈ ਡੇਰੀਆਂ ਹੈਗੀਆਂ, ਤਾਂ ਕਈ ਫੈਕਟਰੀਆਂ ਹੈਗੀਆਂ ਜਿਨ੍ਹਾਂ ਦਾ ਪਾਣੀ ਜਿਹੜਾ ਕੈਮੀਕਲ ਟਰੀਟਮੈਂਟ ਹੋਣ ਤੋਂ ਬਾਅਦ ਵੀ ਜਿਹੜਾ ਵਿੱਚ ਮਿਕਸ ਹੋ ਜਾਂਦਾ, ਤਾਂ ਵੀ ਉਹਦਾ ਕੈਮੀਕਲ ਜਿਹੜਾ ਸਾਫ਼ ਨਹੀਂ ਹੁੰਦਾ, ਤੇ ਉਹਦੇ ਵਾਸਤੇ ਕੀ
ਕੁਛ ਨਹੀਂ, ਕੋਈ ਕਿਤੇ ਨਹੀਂ ਪੈਣਾ ਚਾਹੀਦਾ। ਜੇ ਤੁਹਾਡੇ ਕੋਲ ਹੈਗਾ ਤੁਸੀਂ ਇਦਾਂ ਹੀ ਲਿਜਾ ਕੇ ਕੈਮਰਾ ਉਹ ਕਰਕੇ ਪਾਓ, ਸਾਨੂੰ ਦਿਓ, ਅਸੀਂ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਕਹਿੰਦੇ, ਉਹਦੇ ਉੱਤੇ ਜੋ ਵੀ ਕਾਰਵਾਈ ਹੋਊਗੀ ਹੋਊਗੀ।
ਵੀ ਸਰ ਲੱਗਦਾ ਅੱਗੇ ਆਉਣ ਵਾਲਾ ਸਮਾਂ ਜਿਹੜਾ ਹੈ ਸਾਫ਼ ਹੋ ਜਾਊਗਾ,
ਅਸੀਂ ਤਾਂ ਹਮੇਸ਼ਾ ਪੋਜ਼ਿਟਿਵ ਸੋਚਦੇ ਹਾਂ। ਅਸੀਂ ਘਾਟ ਬਣਾਇਆ ਨਹਾਉਣ ਵਾਸਤੇ, ਦਿਖਾਉਣ ਵਾਸਤੇ ਨਹੀਂ, ਨਹਾਉਣ ਵਾਸਤੇ ਕਰ ਰਹੇ ਹਾਂ ਨਾ।
ਉਹਦੇ 'ਚ ਨਹਾਇਆ ਜਾਊਗਾ?
ਪਿੰਡਾਂ ਦਾ ਪਾਣੀ ਪੈਂਦਾ, ਜਿਹੜੇ ਗੰਦੇ ਪਾਣੀ ਪੈਂਦੇ ਉਹਨਾਂ ਨੂੰ ਬੰਦ ਕਰ ਦਾਂਗੇ ਤੇ ਪਾਣੀ ਸਾਫ਼ ਉੱਥੋਂ ਅੰਮ੍ਰਿਤ ਵਰਗਾ ਹੋਊਗਾ, ਨਹਾਵਾਂਗੇ।
ਬਿਲਕੁਲ
ਉਹਦੇ ਵਿੱਚ ਕੀ ਹੈ? ਤੁਹਾਨੂੰ ਲੱਗਦੀ ਸਮੱਸਿਆ ਥੋੜੇ ਚਿਰ 'ਚ ਹੀ ਹੱਲ ਹੋਣ ਵਾਲੀ ਹੈ।
ਬਿਲਕੁਲ। ਸੋ ਦੱਸ ਦੇ
ਨਹਾਉਣ ਵਾਲਾ ਕੰਮ ਤਾਂ ਹੁਣ ਥੋੜੇ ਚਿਰ 'ਚ ਹੀ ਹੋ ਜਾਊਗਾ, ਤੁਸੀਂ ਵੀ ਨਹਾਓਗੇ।
ਬਿਲਕੁਲ, ਸੋ ਬਹੁਤ ਹੀ ਵਧੀਆ ਜਿਹੜੀ ਗੱਲ ਹੈ, ਦੱਸ ਦਈਏ ਕਿ ਬੁੱਢੇ ਦਰਿਆ ਦੇ ਬਿਲਕੁਲ ਆਪੋਜ਼ਿਟ ਜਿਹੜਾ ਉਹਨਾਂ ਵੱਲੋਂ ਲਗਾਤਾਰ ਚਲਾਈ ਜਾ ਰਹੀ ਨਿਰੰਤਰ ਸੇਵਾ ਦੇ ਦੌਰਾਨ, ਕਾਰਜ ਦੌਰਾਨ ਲਗਾਤਾਰ ਸਫਾਈ ਅਭਿਆਨ ਚਲਾਇਆ ਜਾ ਰਿਹਾ ਸੰਤ ਬਲਵੀਰ ਸਿੰਘ ਸੀਚੇਵਾਲ ਜੀ ਵੱਲੋਂ।
ਬਾਬਾ ਜੀ।
ਸੋ ਲਗਾਤਾਰ ਜਿਹੜੀਆਂ ਮੀਟਿੰਗਾਂ ਵੀ ਕੀਤੀਆਂ ਜਾ ਰਹੀਆਂ, ਪਰ ਉਹਨਾਂ ਵੱਲੋਂ ਇਹ ਗੱਲ ਵੀ ਕਹੀ ਗਈ ਹੈ ਕਿ ਤਾਜਪੁਰ ਰੋਡ ਦੇ ਨਜ਼ਦੀਕ ਸੀਟੀਪੀ ਪਲਾਂਟ ਦੇ ਬਿਲਕੁਲ ਆਪੋਜ਼ਿਟ ਜਿਹੜਾ ਇਸ਼ਨਾਨ ਘਾਟ ਬਣਾਇਆ ਗਿਆ ਵਾ, ਉਹਦੇ ਉੱਤੇ ਜਿਹੜਾ ਨਹਾਉਣ ਦਾ ਜਿਹੜਾ ਵਾਅਦਾ ਕੀਤਾ ਗਿਆ ਸੀਗਾ, ਉਹ ਜ਼ਰੂਰ ਪੂਰਾ ਹੋਊਗਾ। ਸੋ ਬਹੁਤ ਹੀ ਜਲਦ ਜਿਹੜਾ ਉਹਦੇ ਵਿੱਚ ਨਹਾਇਆ ਵੀ ਜਾਊਗਾ। ਸੋ ਇਹ ਜਿਹੜਾ ਬੁੱਢਾ ਦਰਿਆ ਵਾ, ਜਿਹਨੂੰ ਗੰਦੇ ਨਾਲੇ ਦੇ ਨਾਮ ਤੋਂ ਜਿਹੜਾ ਜਾਣਿਆ ਜਾਂਦਾ, ਸੋ ਕਾਫੀ ਪੁਰਾਣਾ ਬੁੱਢਾ ਦਰਿਆ ਜਿਹੜਾ ਹੈਗਾ ਵਾ, ਜਿਹਨੂੰ ਗੰਦੇ ਨਾਲੇ ਦੇ ਨਾਮ ਤੋਂ ਜਿਹੜਾ ਜਾਣਿਆ ਜਾਂਦਾ। ਸੋ ਵਾਤਾਵਰਣ ਵੀ ਸਾਫ਼ ਹੋਊਗਾ, ਸੋ ਬੁੱਢਾ ਦਰਿਆ ਵੀ ਜਿਹੜਾ ਸਾਫ਼ ਹੋਊਗਾ। ਹੁਣ ਦੇਖਣਾ ਇਹ ਹੋਵੇਗਾ ਕਿ ਲਗਾਤਾਰ ਮੀਟਿੰਗਾਂ ਵੀ ਚੱਲ ਰਹੀਆਂ ਨੇ, ਲਗਾਤਾਰ ਕੰਮ ਵੀ ਚੱਲ ਰਿਹਾ, ਨਿਰੰਤਰ ਸੇਵਾ ਵੀ ਚੱਲ ਰਹੀ ਹੈ, ਪਰ ਦੇਖਦੇ ਹਾਂ ਕਿ ਕਦੋਂ ਤੱਕ ਜਿਹੜਾ ਬੁੱਢਾ ਦਰਿਆ ਦੁਬਾਰਾ ਤੋਂ ਬੁੱਢਾ ਦਰਿਆ ਦੇ ਵਿੱਚ ਜਿਹੜਾ ਤਬਦੀਲ ਹੁੰਦਾ, ਕਿਉਂਕਿ ਗੰਦਾ ਨਾਲਾ ਹੈਗਾ, ਲੋਕਾਂ ਨੇ ਗੰਦੇ ਨਾਲੇ ਦੇ ਨਾਮ ਤੋਂ ਜਿਹੜਾ ਜਾਣਦੇ ਨੇ। ਪਰ ਹੁਣ ਦੇਖਦੇ ਹਾਂ ਕਿ ਕਦੋਂ ਇਹ ਤਬਦੀਲ ਹੋ ਕੇ ਜਿਹੜਾ ਬੁੱਢਾ ਦਰਿਆ ਦੇ ਨਾਮ ਤੋਂ ਜਿਹੜਾ ਜਾਣਿਆ ਜਾਂਦਾ, ਉਸ ਤੋਂ ਬਾਅਦ ਕਦੋਂ ਬੁੱਢੇ ਦਰਿਆ ਦੇ ਵਿੱਚ ਤਬਦੀਲ ਹੁੰਦਾ। ਸੋ ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।